ਦੇਖ ਲਾ, ਸੱਚ ਦੱਸ ਦੇ ਬਾਬੇ ਕੀ ਹੈ।
ਅਸੀਂ ਇੱਥੇ ਕੌਮੀ ਇਨਸਾਫ ਮੋਰਚੇ ਦੀ ਬੇਅਦਬੀ ਕਰਨ ਆਏ ਸੀਗੇ। ਮੇਰੇ ਨਾਲ ਦੇ ਮੈਨੂੰ ਫਸਾ ਕੇ, ਉਹ ਮੈਨੂੰ ਯੂਜ਼ ਕਰਦੇ ਸੀਗੇ, ਉਹ ਮੈਨੂੰ ਫਸਾ ਕੇ ਭੱਜ ਗਏ ਉਹ। ਮੇਰਾ ਕੋਈ ਕਸੂਰ ਨਹੀਂ ਗਾ ਇਹਦੇ 'ਚ।
ਕਿਹੜਾ ਪਿੰਡ ਤੇਰਾ ਬਾਬੇ?
ਪਿੰਡ ਮੇਰਾ ਰੋਡੇ ਆ,
ਹੂੰ।
ਪਰ ਮੇਰਾ ਨਾਂ ਸਨੀ ਆ।
ਨਾਮ ਕੀ ਆ?
ਮਾਤਾ ਪਿਤਾ ਦਾ ਨਾਮ ਕੀ ਹੈ?
ਹਰਬੰਸ ਸਿੰਘ, ਗੁਰਮੀਤ ਕੌਰ।
ਤੇਰੀ ਜੇਬ 'ਚ ਪਰਸ ਹੈਗਾ?
ਨਹੀਂ, ਕੁਛ ਨਹੀਂ ਗਾ ਮੇਰੀ ਜੇਬ।
ਦੇਖ ਮਾੜੇ ਉੱਠ ਕੇ ਦੇਖ ਲੈ, ਇੱਕ ਵਾਰੀ ਦੇਖ ਲਾ।
ਨਹੀਂ, ਹੈ ਨਹੀਂ ਗਾ ਪਰਸ ਮੇਰੀ ਜੇਬ 'ਚ, ਹੈ ਨਹੀਂ ਗਾ ਪਰਸ ਤਾਂ ਜੇਬ 'ਚ।
ਖਾਸ ਕਰਕੇ ਜਦੋਂ ਲੋਕ ਇੱਦਾਂ ਦੇ ਮਿਸ਼ਨ 'ਤੇ ਆਉਂਦੇ, ਪਰਸ ਨਹੀਂ ਲੈ ਕੇ ਆਉਂਦੇ, ਕਿਉਂਕਿ ਅਸੀਂ ਆਪਣੇ ਪਰਸ ਸਾਰੇ ਆਇਡੈਂਟੀ ਕਾਰਡ ਆਪਾਂ ਨਾਲ ਰੱਖੀਦੇ ਆ, ਕਿਉਂਕਿ ਆਪਣਾ ਕੋਈ ਗਲਤ ਮਿਸ਼ਨ ਨਹੀਂ ਪੈ ਜਾ, ਕੋਈ ਗੱਲ ਨਹੀਂ, ਗਲਤ ਕੋਈ ਗੱਲ।
ਤੁਸੀਂ ਨਾਲ ਕੀ ਲੈ ਕੇ ਆਏ ਸੀ? ਨਾਲ ਕੀ ਲੈ ਕੇ ਆਏ ਸੀ?
ਨਾਲ ਤਾਂ ਕੱਪੜੇ ਕੁੱਪੜੇ ਸੀਗੇ ਉਹ।
ਨਹੀਂ, ਹੋਰ ਕੀ ਨਾਲ ਹਥਿਆਰ ਕੀ ਸੀ ਤੁਹਾਡੇ ਕੋਲ?
ਹਥਿਆਰ ਤਾਂ ਕੱਟਾ ਸੀਗਾ।
ਕਿਹੜਾ ਕੱਟਾ ਸੀ?
ਕੱਟਾ ਉਹ ਜਿਹੜਾ ਦੇਸੀ ਹੁੰਦਾ।
ਕਿਹੜੇ ਰੌਂਦ ਰੂੰਦ ਕਿਹੜੇ ਪੈਂਦੇ, ਕੀ ਸੀਗਾ?
ਅੱਛਾ, ਕੀ ਕਹਿੰਦੇ ਉਹਨੂੰ?
ਰੌਂਦ 315, 315 ਬੋਰ ਦਾ ਜਿਹੜਾ ਪੈਂਦਾ ਵਾ।
315 ਬੋਰ ਦਾ, ਠੀਕ ਆ। ਪਿਸਟਲ ਸੀਗਾ ਨਾ ਤੁਹਾਡੇ ਕੋਲੇ?
ਕੱਟਾ, ਕੱਟਾ ਦੇਸੀ।
ਕੱਟਾ, ਠੀਕ ਆ। ਤੇ ਨਾਲ ਕੌਣ ਕੌਣ ਸੀਗੇ?
ਨਾਲ ਮੇਰੇ ਜੀਵਨ ਸੀਗਾ ਤੇ ਸ਼ੇਰ ਸਿੰਘ।
ਜੀਵਨ ਕੌਣ ਆ?
ਜੀਵਨ ਸਾਡੇ ਘਰਾਂ ਕੋਲ ਹੀ ਆ ਮੁੰਡਾ।
ਮਾਤਾ ਪਿਤਾ ਦਾ ਨਾਮ?
ਪਿਓ ਦਾ ਨਾਂ ਉਹਦਾ ਗੁਰਮੇਲ ਸਿੰਘ, ਮਾਂ ਦਾ ਨਾਂ।
ਇਸ ਟਾਈਮ ਜਿਹੜਾ ਕੱਟਾ ਉਹ ਕਿਹਦੇ ਕੋਲ ਆ?
ਉਹ ਜੀਵਨ ਕੋਲੇ ਆ।
ਜੀਵਨ ਕਿੱਥੇ ਦੌੜਾ ਸੀ?
ਉਹ ਇੱਥੋਂ ਹੀ ਦੌੜਿਆ ਵਾ ਕੌਮੀ ਇਨਸਾਫ।
ਕਿਸ ਕੋਲ, ਕਿਹਦੇ ਕੋਲ ਗਿਆ ਸੀ ਉੱਥੇ ਕੌਮੀ ਇਨਸਾਫ ਮੋਰਚੇ 'ਚ?
ਉਹ ਰਾਜਾ ਰਾਮ ਕੋਲੇ।
ਅੱਛਾ, ਰਾਜਾ ਰਾਮ ਸਿੰਘ ਉਹਨਾਂ ਦਾ ਕੀ ਰਿਸ਼ਤੇਦਾਰੀ ਹੈ?
ਕੋਈ ਨਹੀਂ ਰਿਸ਼ਤੇਦਾਰੀ।
ਉਹ
ਅੱਛਾ, ਤੁਹਾਨੂੰ ਕਿਹਨੇ ਦੱਸਿਆ ਰਾਜਾ ਰਾਜ ਸਿੰਘ ਬਾਰੇ?
ਦੱਸਿਆ ਤਾਂ ਕਿਸੇ ਨੇ ਨਹੀਂ, ਮਤਲਬ ਇੱਥੇ ਅਸੀਂ ਆਏ।
ਤੇ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਵੀ ਰਾਜਾ ਰਾਜ ਸਿੰਘ ਦਾ ਪੜਾਅ ਇੱਥੇ ਆ?
ਅਸੀਂ ਇੱਥੇ ਆ ਕੇ ਉਦੋਂ ਮਤਲਬ ਰੁਕੇ ਹਾਂ, ਉਦੋਂ ਅਸੀਂ ਗਏ ਹਾਂ ਉੱਥੇ।
ਹੂੰ। ਕਿੱਥੇ
ਨਹੀਂ, ਰਾਜਾ ਰਾਮ ਸਿੰਘ ਜੀ ਦਾ ਪੜਾਅ ਤੁਹਾਨੂੰ ਕਿੱਦਾਂ ਪਤਾ? ਸੁਪਨਾ ਥੋੜ੍ਹੀ ਆ ਗਿਆ ਘਰ ਕੋਈ। ਤੁਹਾਨੂੰ ਕਿੱਦਾਂ ਪਤਾ?
ਨਹੀਂ ਨਹੀਂ,
ਤੁਸੀਂ ਆਟੋ ਉਹਦੇ ਬਿਲਕੁਲ ਸਾਹਮਣੇ ਆ ਕੇ ਰੁਕਿਆ, ਇਨਫੋਰਮੇਸ਼ਨ ਤੁਹਾਨੂੰ ਕਿੱਥੋਂ ਮਿਲੀ ਵੀ ਉੱਥੇ ਆ ਕੇ ਰੁਕਣਾ ਤੁਸੀਂ?
ਵੀ?
ਕਿਹਨੇ ਦਿੱਤੀ?
ਇਨਫੋਰਮੇਸ਼ਨ ਤਾਂ ਕਿਸੇ ਨੇ ਨਹੀਂ ਦਿੱਤੀ। ਤੇ ਮਤਲਬ ਵੀ ਉੱਥੇ ਅਸੀਂ ਗਏ ਉਦੋਂ ਵੀ ਪਤਾ ਸੀਗਾ ਵੀ ਇੱਥੇ ਬਾਬਾ ਰਾਜਾ ਰਾਮ ਆ।
ਆ ਜਾਓ ਇੱਧਰ ਆ ਜਾਓ।
ਅੱਛਾ, ਤੁਹਾਨੂੰ ਪਹਿਲਾਂ ਤੋਂ ਪਤਾ ਸੀ ਰਾਜਾ ਰਾਜ ਸਿੰਘ ਦਾ ਪੜਾਅ ਇੱਥੇ ਹੈ।
ਹੂੰ।
ਅੱਛਾ,
ਉਹ ਕਿਹਨੇ ਦੱਸਿਆ ਸੀ ਤੁਹਾਨੂੰ?
ਜਿਹੜਾ ਤੁਹਾਡਾ ਬੰਦਾ ਅਸਲਾ ਲੈ ਕੇ ਦੌੜਾ, ਕਿੱਥੇ ਨੂੰ ਦੌੜਾ ਉਹ?
ਉਹ ਇੱਧਰ ਨੂੰ ਰਾਜਾ ਰਾਮ ਸਿੰਘ ਵੱਲ ਨੂੰ ਭੱਜਿਆ ਉਹ।
ਉਹ ਰਾਜਾ ਰਾਜ ਸਿੰਘ ਨੂੰ ਜਾਣਦਾ ਸੀ?
ਨਹੀਂ, ਨਹੀਂ ਜਾਣਦਾ ਹੋਣਾ ਮੈਂ ਤਾਂ।
ਤੇ ਜਾਣਦਾ ਨਹੀਂ ਸੀ ਤਾਂ ਉਹ ਕਿੱਦਾਂ ਭੱਜ ਗਿਆ ਉਧਰ ਨੂੰ?
ਜਾਣਦਾ ਹੋਊਗਾ ਮੈਨੂੰ।
ਹਾਂ।
ਰਾਜਾ ਰਾਮ ਸਿੰਘ ਤੁਹਾਨੂੰ ਕਿੱਦਾਂ ਜਾਣਦਾ ਸੀਗਾ?
ਮੈਨੂੰ ਨਹੀਂ ਜਾਣਦਾ
ਉਹਨੂੰ ਜਾਣਦਾ ਸੀ।
ਮੈਨੂੰ ਨਹੀਂ ਜਾਣਦਾ।
ਤੁਹਾਡੇ ਨਾਲ ਈ ਰਿਕਸ਼ੇ ਵਾਲਾ ਕਿੱਥੋਂ ਰਲਿਆ?
ਬੱਸ ਸਟੈਂਡ ਕੋਲ।
ਤੁਸੀਂ ਉਹਦੀ ਆਟੋ 'ਚ ਕੱਟਾ ਲਗਵਾਇਆ ਪਹਿਲਾਂ?
ਨਹੀਂ, ਆਟੋ 'ਚ ਨਹੀਂ, ਕੋਲੇ ਹੀ ਸੀਗਾ ਸਾਡੇ।
ਉਹ ਤਾਂ ਕਹਿੰਦਾ ਮੇਰੀ ਆਟੋ 'ਚ ਕੱਟਾ ਲਗਵਾਇਆ ਪਹਿਲਾਂ ਤੁਸੀਂ।
ਹਾਂ, ਉਹਨੇ ਮੈਂ ਤਾਂ ਜੀਵਨ ਨੂੰ ਫੜਾਤਾ ਸੀ, ਉਹਨੇ ਆਉਂਦੇ ਹੋਏ ਨੇ ਉੱਤਰ ਕੇ ਭਾਵੇਂ ਰੱਖਤਾ ਹੋਵੇ।
ਅੱਛਾ,
ਹਾਂ, ਉਹ ਜੀਵਨ ਕੋਲੇ ਸੀਗਾ, ਉਹਨੇ ਉੱਤਰ ਕੇ ਭਾਵੇਂ ਰੱਖਤਾ ਹੋਵੇ।
ਯਾਨੀ ਕਿ ਤੁਸੀਂ ਪੂਰੀ ਪਲੈਨਿੰਗ ਦੇ ਨਾਲ ਪਿੱਛੋਂ ਆਏ ਸੀ ਨਾ? ਪੂਰੀ ਤੁਹਾਡੀ ਪੂਰੀ ਪਲੈਨਿੰਗ ਸੀ ਤਿੰਨਾਂ ਦੀ, ਹੈਂ? ਠੀਕ ਹੈ। ਤੇ ਤੁਹਾਨੂੰ ਇਹ ਕੰਮ ਕਰਨ ਲੱਗਿਆਂ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਵੀ? ਵੀ ਜਿਸ ਪੇ ਨੇ ਤੁਹਾਡੀਆਂ ਇੱਜ਼ਤਾਂ ਬਚਾਈਆਂ, ਉਹ ਪੇ ਦੀ ਅਸੀਂ ਬੇਅਦਬੀ ਲੱਗੇ ਕਰਨ।
ਗਲਤੀ ਹੋ ਗਈ ਬਾਈ, ਅੱਗੇ ਤੋਂ ਨਹੀਂ ਕਰਦੇ ਹੁਣ ਕਦੇ ਵੀ।
ਉਹਨੇ ਗੱਟਾ ਕਿੱਥੇ ਲੁਕੋਇਆ?
ਐਤਕੀ ਮਾਫ਼ ਕਰ ਦਿਓ।
ਉਹਨੇ ਗੱਟਾ ਕਿੱਥੇ ਲਗਵਾਇਆ ਵੀ ਦੱਸ ਦੇ।
ਆਟੋ।
ਉਹ ਤਾਂ ਕੋਲੇ ਹੀ ਆ ਉਹਦੇ, ਉਹਦਾ ਲੈ ਕੇ ਗਿਆ ਵਾ ਉਹ ਨਾਲ ਹੀ।
ਉਹ ਕਿੱਥੇ ਸਾਨੂੰ ਮਿਲੂਗਾ?
ਉਹ ਹੁਣ ਇੱਥੋਂ ਤਾਂ ਫਰਾਰ ਆ, ਹੁਣ ਲੱਭਣਾ ਪੈਣਾ ਉਹਨੂੰ।
ਠੀਕ ਹੈ ਬਾਬੂ, ਚਲੋ ਫਤਿਹ। ਫਤਿਹ।